ਬੱਚਿਓ, ਜਿੱਦਾਂ ਅਸੀਂ ਪਿੱਛੇ ਗੁਰੂ ਅਮਰਦਾਸ ਜੀ ਦੇ ਬਚਪਨ ਬਾਰੇ ਤੇ ਗੁਰਗੱਦੀ ਕਿਵੇਂ ਮਿਲੀ ਇਸ ਬਾਰੇ ਜਾਣਿਆ, ਤੇ ਅੱਜ ਅਸੀਂ ਜਾਣਾਂਗੇ ਉਹਨਾਂ ਦੇ ਵਿਆਹ ਬਾਰੇ, ਬੱਚਿਆਂ ਬਾਰੇ, ਵਪਾਰ, ਸਿੱਖ ਕੌਮ ਨੂੰ ਦੇਣ ਤੇ ਜੋਤੀ ਜੋਤ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰੂ ਅਮਰਦਾਸ ਜੀ ਦੇ ਵਿਆਹ ਬਾਰੇ। ਗੁਰੂ ਅਮਰਦਾਸ ਜੀ ਦਾ ਵਿਆਹ ਮਾਤਾ ਮਾਨਸਾ ਦੇਵੀ ਜੀ ਨਾਲ ਸੰਨ ਪੰਦਰਾਂ ਸੌ ਦੋ ਈਸਵੀ ਨੂੰ ਬਸਰਾਕੇ ਪਿੰਡ ਵਿੱਚ ਹੋਇਆ, ਜੋ ਅੰਮ੍ਰਿਤਸਰ ਦੇ ਕੋਲ ਹੈ ਅਤੇ ਗੁਰੂ ਸਾਹਿਬ ਦਾ ਜਨਮ ਸਥਾਨ ਵੀ ਹੈ। ਵਿਆਹ ਤੋਂ ਬਾਅਦ ਗੁਰੂ ਸਾਹਿਬ ਨੇ ਆਪਣਾ ਗ੍ਰਸਤੀ ਜੀਵਨ ਬਹੁਤ ਨਿਮਰਤਾ ਤੇ ਰਹਿਤ ਨਾਲ ਬਿਤਾਇਆ। ਮਾਤਾ ਮਾਨਸਾ ਦੇਵੀ ਜੀ ਬਹੁਤ ਦਿਆਲੂ, ਗੁਰਸਿੱਖ ਤੇ ਰਹਿਤ ਮਰਿਆਦਾ ਵਾਲੇ ਸਨ। ਹੁਣ ਅਸੀਂ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਬੱਚਿਆਂ ਬਾਰੇ। ਗੁਰੂ ਅਮਰਦਾਸ ਜੀ ਦੇ ਦੋ ਪੁੱਤਰ ਤੇ ਦੋ ਧੀਆਂ ਸਨ। ਪੁੱਤਰ ਭਾਈ ਮੋਹਨ ਜੀ ਤੇ ਭਾਈ ਮੋਹਰੀ ਜੀ ਤੇ ਧੀਆਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਨਾਲ ਹੋਇਆ, ਜੋ ਬਾਅਦ ਵਿੱਚ ਸਿੱਖਾਂ ਦੇ ਚੌਥੇ ਗੁਰੂ ਬਣੇ। ਬੱਚਿਓ, ਹੁਣ ਅਸੀਂ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਵਪਾਰ ਬਾਰੇ। ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਦੇ ਵੱਡੇ ਹਿੱਸੇ ਤੱਕ ਬਾਜਰੀ ਯਾਨੀ ਦਾਣੇਦਾਰ ਅਨਾਜ ਦਾ ਕੰਮ ਅਤੇ ਸਮਾਨ ਦਾ ਵਪਾਰ ਕਰਦੇ ਸਨ। ਗੁਰੂ ਸਾਹਿਬ ਨੇ ਵਪਾਰ ਕਰਦੇ ਹੋਏ ਹਮੇਸ਼ਾ ਇਮਾਨਦਾਰੀ, ਸੱਚਾਈ ਤੇ ਲੋਕ ਸੇਵਾ ਨੂੰ ਪਹਿਲਾਂ ਰੱਖਿਆ। ਗੁਰੂ ਸਾਹਿਬ ਨੇ ਸਿੱਖ ਸੰਗਤ ਨੂੰ ਸਿਖਾਇਆ ਕਿ ਵਪਾਰ ਵਿੱਚ ਤੋਲ ਮੋਲ ਠੀਕ ਰੱਖੋ, ਝੂਠ ਨਾ ਬੋਲੋ ਤੇ ਈਮਾਨ ਨਾਲ ਕਮਾਈ ਕਰੋ। ਹੁਣ ਅਸੀਂ ਗੱਲ ਕਰਦੇ ਹਾਂ ਗੁਰੂ ਅਮਰਦਾਸ ਜੀ ਦੀ ਸਿੱਖ ਕੌਮ ਨੂੰ ਦੇਣ ਬਾਰੇ। ਗੁਰੂ ਅਮਰਦਾਸ ਜੀ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ। ਗੁਰੂ ਸਾਹਿਬ ਨੇ ਲੰਗਰ ਦੀ ਮਰਿਆਦਾ ਨੂੰ ਹੋਰ ਮਜ਼ਬੂਤ ਕੀਤਾ, ਜਿੱਥੇ ਰਾਜਾ ਰੰਕ ਸਭ ਇੱਕੋ ਪੰਗਤ ਵਿੱਚ ਬੈਠਣ। ਮੰਜੀ ਪ੍ਰਥਾ ਸ਼ੁਰੂ ਕਰਕੇ ਸਿੱਖ ਪ੍ਰਚਾਰ ਨੂੰ ਦੂਰ ਦੂਰ ਤੱਕ ਫੈਲਾਇਆ। ਮੰਜੀ ਪ੍ਰਥਾ ਪੁਰਾਣੇ ਸਮੇਂ ਵਿੱਚ ਜਿੱਥੇ ਪ੍ਰਚਾਰਕ ਬੈਠ ਕੇ ਸੰਗਤ ਨੂੰ ਉਪਦੇਸ਼ ਦਿੰਦੇ ਸਨ, ਗੁਰੂ ਸਾਹਿਬ ਨੇ ਬਾਈ ਮੰਜੀਆਂ ਸਥਾਪਿਤ ਕੀਤੀਆਂ। ਹਰ ਮੰਜੀ ਤੇ ਇੱਕ ਪ੍ਰਚਾਰਕ ਪੁਰਸ਼ ਜਾਂ ਇਸਤਰੀ ਨੂੰ ਬਿਠਾ ਕੇ ਸਿੱਖ ਧਰਮ ਦੀ ਸਿੱਖਿਆ ਦੂਰ ਦੂਰ ਤੱਕ ਪਹੁੰਚਾਈ। ਇਹ ਮੰਜੀਆਂ ਇਕੱਲੇ ਪੰਜਾਬ ਵਿੱਚ ਹੀ ਨਹੀਂ ਬਲਕਿ ਦੂਰ ਦੂਰ ਦੇ ਕਈ ਇਲਾਕਿਆਂ, ਕਈ ਖੇਤਰਾਂ ਵਿੱਚ ਬਣਵਾਈਆਂ ਗਈਆਂ। ਇਸ ਦਾ ਮਤਲਬ ਸੀ ਸਿੱਖ ਧਰਮ ਦਾ ਪ੍ਰਚਾਰ ਦੂਰ ਦੂਰ ਹਰ ਇਲਾਕੇ ਵਿੱਚ ਪਹੁੰਚਾਇਆ ਜਾਵੇ। ਗੁਰੂ ਸਾਹਿਬ ਨੇ ਔਰਤ ਨੂੰ ਵੀ ਬਰਾਬਰੀ ਦਾ ਹੱਕ ਦਿੱਤਾ ਅਤੇ ਸਤੀ ਪ੍ਰਥਾ ਨੂੰ ਵਿਰੋਧ ਵੀ ਕੀਤਾ। ਬੱਚਿਓ, ਸਤੀ ਪ੍ਰਥਾ ਇੱਕ ਪੁਰਾਣੀ, ਬਹੁਤ ਹੀ ਦੁਖਦ ਤੇ ਜ਼ਾਲਮ ਪ੍ਰਥਾ ਸੀ। ਇਸ ਪ੍ਰਥਾ ਵਿੱਚ ਪਤੀ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਨੂੰ ਵੀ ਉਸ ਦੇ ਨਾਲ ਜਿੰਦਾ ਚਿਤਾ ਵਿੱਚ ਜਲਾ ਦਿੱਤਾ ਜਾਂਦਾ ਸੀ। ਬੱਚਿਓ, ਹੁਣ ਅਸੀਂ ਗੱਲ ਕਰਦੇ ਹਾਂ ਉਹਨਾਂ ਦੇ ਜੋਤੀ ਜੋਤ ਬਾਰੇ। ਗੁਰੂ ਅਮਰਦਾਸ ਜੀ ਨੇ ਆਪਣੀ ਜ਼ਿੰਦਗੀ ਦੇ ਬਾਈ ਸਾਲ ਗੁਰਗੱਦੀ ਸੰਭਾਲੀ। ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਨੂੰ ਗੋਇੰਦਵਾਲ ਸਾਹਿਬ ਵਿੱਚ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ। ਗੁਰੂ ਅਮਰਦਾਸ ਜੀ ਪਚਾਨਵੇਂ ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾਏ। ਅੰਤਿਮ ਸਮੇਂ ਗੁਰੂ ਸਾਹਿਬ ਨੇ ਸੰਗਤ ਨੂੰ ਬੁਲਾ ਕੇ ਹੁਕਮ ਦਿੱਤਾ ਕਿ ਕੋਈ ਵੀ ਸੋਗ ਨਾ ਕਰੇ, ਵਾਹਿਗੁਰੂ ਸਿਮਰਨ ਕਰੋ। ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਕਾਲ ਵਿੱਚ ਹੀ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ ਸੀ। ਗੁਰੂ ਅਮਰਦਾਸ ਜੀ ਨੇ ਆਪਣੀ ਮਰਜ਼ੀ ਨਾਲ ਸ਼ਾਂਤ ਮਨ ਨਾਲ ਵਾਹਿਗੁਰੂ ਨਾਮ ਜਪਦੇ ਹੋਏ ਆਪਣੇ ਸਰੀਰ ਨੂੰ ਤਿਆਗ ਦਿੱਤਾ। ਗੋਇੰਦਵਾਲ ਸਾਹਿਬ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਬੋਲੀ ਸਾਹਿਬ ਬਣਵਾਇਆ ਗਿਆ।
ਬੱਚਿਓ, ਅੱਗੇ ਆਪਾਂ ਸਿੱਖਾਂ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਬਾਰੇ ਜਾਣਾਂਗੇ, ਉਹਨਾਂ ਨੂੰ ਗੁਰਗੱਦੀ ਕਿਵੇਂ ਮਿਲੀ ਤੇ ਉਹਨਾਂ ਦੇ ਬਚਪਨ ਤੇ ਸਕੂਲਿੰਗ ਬਾਰੇ। ਠੀਕ ਹੈ ਬੱਚਿਓ?
Waheguru Waheguru Waheguru.